ਸੁਰਮਾ ਅੱਖਾਂ ਦੇ ਵਿੱਚ ਤਾਂ ਪਾਉਣੀ ਆਂ, ਮੇਰੇ ਮਾਹੀ ਨੂੰ ਪਸੰਦ ਮੈਂ ਸ਼ਕੀਨੀ ਲਾਉਣੀ ਆ, ਕਜਲਾ ਅੱਖਾਂ ਦੇ ਵਿੱਚ ਤਾਂ ਪਾਉਣੀ ਆ। ਹਾਏ ਮੈਂ ਮਰ ਗਈ, 10 ਮਿੰਟ ਹੀ ਰਹਿ ਗਏ ਬੱਸ ਆਉਣ 'ਚ।
ਰੋਟੀ ਖਾ ਲਾ ਕਿ ਸ਼ੀਸ਼ੇ ਅੱਗੇ ਸੁਰਮਾ ਹੀ ਪਾਈ ਜਾਏਂਗੀ?
ਦੀਦੀ, ਪਹਿਲਾਂ ਹੀ ਨਾ ਮੇਰੇ 10 ਮਿੰਟ ਰਹਿ ਗਏ ਆ ਬੱਸ ਆਉਣ 'ਚ। ਤੁਸੀਂ ਜੀਜਾ ਜੀ ਨੂੰ ਕਹੋ ਮੋਟਰਸਾਈਕਲ ਕੱਢ ਲੈਣ, ਮੈਂ ਅੱਗੇ ਲੇਟ ਹੋਈ ਜਾਂਦੀ ਆ।
ਨੀ ਬਾਹਲੀ ਕਾਹਲੀ, ਉਹ ਤੇ ਬਾਹਰ ਹੀ ਖੜੇ ਨੇ। ਤੂੰ ਰੋਟੀ ਖਾ ਲੈ ਪਹਿਲਾਂ।
ਹਾਏ ਕਿੰਨੇ ਚੰਗੇ ਨੇ ਨਾ ਜੀਜਾ ਜੀ, ਕਾਸ਼ ਮੇਰਾ ਵੀ ਕੋਈ ਐਦਾਂ ਦਾ ਹੀ ਘਰ ਵਾਲਾ ਹੋਵੇ।
ਬਸ ਕਰ, ਸੁਪਨੇ ਨਾ ਲੈ, ਪਹਿਲਾਂ ਆਇਲਸ ਕਰ ਲੈ ਆਪਦੀ। ਮੇਰੇ ਘਰ ਵਾਲੇ ਨੂੰ ਨਜ਼ਰ ਨਾ ਲਾ ਦੀਂ। ਜਾ ਪਹਿਲਾਂ ਰੋਟੀ ਖਾ ਲੈ ਫਟਾਫਟ।
ਮੈਂ ਬੁੱਕ ਲੈ ਕੇ ਆਈ, ਜਲਦੀ ਕਰੋ।
ਇਹ ਵੀ ਕਾਹਲੀ ਹੋ ਰਹਿੰਦੀ ਆ।
ਜੱਗੀ ਪੁੱਤ, ਤੂੰ ਕਿੱਧਰ ਨੂੰ ਚੱਲਿਆ?
ਉਹ ਮੈਂ ਸੀਰਤ ਨੂੰ ਛੱਡਣ ਚੱਲਿਆ ਸੀਗਾ ਇੰਸਟੀਚਿਊਟ।
ਅੱਛਾ, ਮੈਂ ਤਾਂ ਭੁੱਲ ਗਈ, ਮੱਚਣਾ ਕੁਝ ਯਾਦ ਹੀ ਨਹੀਂ ਰਹਿੰਦਾ, ਪਤਾ ਨਹੀਂ ਕੀ ਹੋਇਆਗਾ।
ਆਹੋ, ਹੋਰ ਤੁਹਾਨੂੰ ਯਾਦ ਵੀ ਕੀ ਰਹਿੰਦਾ, ਆਪਣਾ ਜਵਾਈ ਯਾਦ ਰਹਿੰਦਾ, ਬਾਕੀ ਸਾਰਾ ਕੁਝ ਤਾਂ ਤੁਸੀਂ ਭੁੱਲ ਹੀ ਜਾਂਦੇ ਹੋ।
ਬੱਸ ਕਰਿਆ ਕਰ ਨੀ, ਤੈਨੂੰ ਵੀ ਨਾ ਮਜ਼ਾਕ ਤੋਂ ਬਿਨਾ ਕੁਝ ਨਹੀਂ ਆਉਂਦਾ। ਜੱਗੀ ਪੁੱਤ, ਪੜ੍ਹਦੀ ਵੀ ਇਹ ਕੂਈ ਪੈਸੇ ਲਾਈ ਜਾਂਦੇ ਤੇ।
ਉਹ ਮੰਮੀ ਬਥੇਰੀ ਸਿਆਣੀ ਆ ਆਪਣੀ ਸੀਰਤ, ਬਥੇਰਾ ਪੜ੍ਹਦੀ ਆ। ਸੀਰਤ, ਤੈਨੂੰ ਪੈਸੇ ਪੂਸਿਆਂ ਦੀ ਲੋੜ ਤਾਂ ਨਹੀਂ ਹੈਗੀ?
ਉਹ ਹਾਂ ਸੱਚ ਜੀਜਾ ਜੀ, ਮੈਂ ਤਾਂ ਭੁੱਲ ਹੀ ਗਈ ਸੀ, ਇਸ ਮਹੀਨੇ ਦੀ ਫੀਸ ਭਰਨੀ ਆ ਮੈਂ, ਮੇਰੇ ਤਾਂ ਦਿਮਾਗ 'ਚੋਂ ਹੀ ਨਿਕਲ ਗਿਆ ਸੀ।
ਮੈਨੂੰ ਪਤਾ ਸੀਗਾ ਤੇਰੇ ਇਸ ਮਹੀਨੇ ਦੀ ਫੀਸ ਜਾਣ ਵਾਲੀ ਆ। ਕੋਈ ਗੱਲ ਨਹੀਂ, ਮੈਂ ਭਰ ਦੂੰਗਾ ਅੱਜ।
ਸੌਰੀ, ਮੇਰੇ ਤਾਂ ਚੇਤੇ ਹੀ ਨਹੀਂ ਰਿਹਾ।
ਆ ਦੇਖ ਲੈ, ਪੜ੍ਹਦੀ ਦੱਸ ਕੀ ਸਵਾਹ ਹੋਊਗੀ, ਫੀਸ ਲਿਜਾਣੀ ਯਾਦ ਨਹੀਂ ਰਹੀ ਇਹਨੂੰ।
ਉਹ ਤੁਸੀਂ ਮੰਮੀ ਐਵੇਂ ਨਾ ਬੋਲੀ ਜਾਇਆ ਕਰੋ, ਸਿਆਣੀ ਆ ਕੁੜੀ, ਅਕਲ ਵਾਲੀ ਆ। ਨਾਲੇ ਬਸ ਇਹਦੇ ਬੈਂਡ ਆ ਜਾਣਾ, ਇਹਨੂੰ ਬਾਹਰ ਭੇਜ ਦੇਣਾ, ਸੈੱਟ ਕਰ ਦੇਣਾ ਇਹਨੂੰ ਪੂਰਾ ਆਪਾਂ।
ਹਾਂ ਜੀਜਾ ਜੀ, ਨਾਲੇ ਵੈਸੇ ਵੀ ਇਸ ਮਹੀਨੇ ਮੈਂ ਪੇਪਰ ਭਰ ਹੀ ਦੇਣਾ ਆ, 4 ਮਹੀਨੇ ਤਾਂ ਹੋ ਹੀ ਗਿਆ ਮੈਨੂੰ ਆਇਲਸ ਕਰਦੀ ਨੂੰ।
ਹੂੰ, ਦੇਖੀ ਤੂੰ, ਤੇਰਾ ਸੀਰਤ ਹਰੇਕ ਸ਼ੌਂਕ ਪੁਗਾਉਣਾ ਤੇਰੇ ਜੀਜੇ ਨੇ।
ਆਹੋ, ਬਸ ਗੱਲਾਂ ਨਾ ਮਾਰੋ, ਚਲੋ ਹੁਣ।
ਚੱਲ ਚੱਲ।